ਅੱਜ ਅਸੀਂ ਚੱਲੇ ਆਂ ਜੀ ਕੈਨੇਡਾ ਦੇ ਪਿੰਡ ਬਰੈਂਪਟਨ ਤੀਆਂ ਦਾ ਮੇਲਾ ਵੇਖਣ।
ਲਓ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਆਪਾਂ ਪਹੁੰਚ ਚੁੱਕੇ ਹਾਂ ਪਿੰਡ ਬਰੈਂਪਟਨ
ਬੱਲੇ ਬੱਲੇ ਫਾਰਮ ਦੇ ਵਿੱਚ, ਜਿੱਥੇ ਕਿ ਤੀਆਂ ਦਾ ਮੇਲਾ ਲੱਗਣਾ ਅੱਜ। ਤੁਹਾਨੂੰ ਦਿਖਾਉਂਦੇ ਹਾਂ, ਅੱਗੇ ਚੱਲ ਕੇ ਕੈਨੇਡਾ ਦੇ ਖੇਤ ਵੀ ਦਿਖਾਉਂਦੇ ਆ।
ਖੇਤਾਂ ਵਿੱਚ ਲੱਗਿਆ ਹੋਇਆ ਟੈਂਟ, ਉਹ ਦੇਖੋ ਸਾਹਮਣੇ ਤੀਆਂ ਦਾ ਪ੍ਰੋਗਰਾਮ। ਬੱਲ ਕੁਛ ਬੀਬੀਆਂ ਤੁਰ ਕੇ ਜਾ ਰਹੀਆਂ ਨੇ, ਕੁਛ ਨੂੰ ਟਰੈਕਟਰ ਟਰੈਲੀਆਂ ਤੇ ਜਾ ਰਹੇ ਆ। ਯਾਰ, ਆਹ ਦੇਖੋ ਟਰੈਕਟਰ ਆਇਆ ਲੈ ਕੇ ਜਾਣ ਵਾਸਤੇ, ਇਹ ਬੀਬੀਆਂ ਨੂੰ ਲੈ ਕੇ ਜਾਂਦਾ ਹੈ ਉੱਥੇ।
ਜਾਂਦੇ ਜਾਂਦੇ ਰਸਤੇ ਵਿੱਚ ਵਿਖਾਉਂਦੇ ਆ ਤੁਹਾਨੂੰ ਸਬਜ਼ੀਆਂ ਦੇ ਖੇਤ।
ਓਕੇ ਓਕੇ, ਵਧੀਆ ਲੱਗੀਆਂ ਹੋਈਆਂ ਨੇ ਭਿੰਡੀਆਂ। ਓਕੇ, ਲਓ ਜੀ, ਆ ਕੈਨੇਡਾ ਦੇ ਖੇਤਾਂ ਦੇ ਵਿੱਚ ਭਿੰਡੀਆਂ ਤੋੜ ਰਿਹਾ। ਦੇਖੋ ਭਿੰਡੀਆਂ ਦਾ ਲੱਗਿਆ ਹੋਇਆ ਖੇਤ। ਕਿੱਥੇ ਲੈ ਕੇ ਜਾਂਦੇ ਨੇ ਫਿਰ?
ਇੱਥੇ ਆ ਵੇਚੀ ਜਾਂਦੇ ਨਾਲ ਦੀ ਨਾਲ ਹੀ ਬਾਹਰ।
ਅੱਛਾ, ਨਾਲ ਦੀ ਨਾਲ ਇੱਥੇ ਵਿਕੀ ਜਾਂਦੀਆਂ ਨੇ।
ਹਾਂਜੀ ਹਾਂਜੀ।
ਓਕੇ ਜੀ, ਓਕੇ।
12 ਐਤਵਾਰ ਨੂੰ ਤਾਂ ਵੱਧ ਵਿਕਦੀ ਆ।
ਓਕੇ, ਅਸੀਂ ਵੀ ਲੈ ਕੇ ਜਾਵਾਂਗੇ ਜਾਂਦੇ ਹੋਏ ਮੁੜਦੇ ਹੋਏ।
ਉਹ ਦੁਕਾਨ ਲੱਗੀ ਆ।
ਉਹ ਮੇਲਾ ਦੇਖ ਆਈਏ। ਓਕੇ ਜੀ। ਆ ਕਿੰਨੇ ਉਤਰੇ ਵੇ ਬੱਚਿਓ? ਆ ਦੇਖੋ, ਦੇਖੋ ਕੱਦੂ ਕਿੰਨੇ ਲੱਗੇ ਹੋਏ ਆ ਇਹਦੇ ਵਿੱਚ। ਇਹ ਕੱਦੂਆਂ ਦੀਆਂ ਵੇਲਾਂ ਨੇ ਲੱਗੀਆਂ ਹੋਈਆਂ। ਆਹ ਪੇਠੇ ਪਏ ਨੇ, ਆ ਦੇਖੋ ਕਿੰਨੇ ਪੇਠੇ ਤੋੜੇ ਹੋਏ ਨੇ। ਉਹ ਫਿਰ ਰੱਖੇ ਹੋਏ ਨੇ ਇਹਨਾਂ ਨੇ, ਲੋਕੀ ਲੈ ਕੇ ਜਾਣਗੇ ਜਾਂਦੇ। ਲਓ ਜੀ, ਪਹੁੰਚ ਚੁੱਕੇ ਮੇਲੇ ਦੇ ਵਿੱਚ। ਦੇਖੋ ਕਿੰਨੀਆਂ ਬੀਬੀਆਂ ਪਹੁੰਚੀਆਂ ਹੋਈਆਂ ਨੇ।
ਇੱਕ ਇੱਕ ਪਾਣੀ ਦੀ ਬੋਤਲ ਨਾਲ ਚੱਕ ਲਓ, ਕਿਉਂਕਿ ਮੁੜ ਕੇ ਜੇ
ਲਓ ਜੀ, ਦੇਖੋ ਮੇਲੇ ਦਾ ਨਜ਼ਾਰਾ। ਇਹ ਬਰੈਂਪਟਨ ਪਿੰਡ ਬੱਲੇ ਬੱਲੇ ਫਾਰਮ ਦੇ ਵਿੱਚ ਲੱਗਿਆ ਹੋਇਆ ਮੇਲਾ।
ਪਲੀਜ਼ ਹੁਣੇ 10 ਪਾਣੀ ਦੇ ਬੋਟਲਸ ਚਾਹੀਦੇ ਸਾਨੂੰ।
ਹਾਂਜੀ, 14 ਜਾਣੇ ਨੇ। ਇੱਕ ਜਾਣੇ ਕੋਲ ਹੈਗੀ ਹੈ, ਸੋ 13 ਪਾਣੀ ਦੀਆਂ ਬੋਟਲਾਂ ਸਾਨੂੰ ਚਾਹੀਦੀਆਂ ਹੋਣਗੀਆਂ।
ਸੋ ਇਸ
ਬੀਬੀਆਂ ਪੀਜ਼ਾ ਖਾਣ ਲੱਗੇ ਨੇ, ਜਿਹੜੀ ਪਹਿਲਾਂ ਖਾਊਗੀ ਉਹ ਜੇਤੂ ਹੋਏਗੀ।
ਕਹਿੰਦੇ ਪਹਿਲਾਂ ਪੀਜ਼ੇ ਦੇ ਸਲਾਈਸ ਚੈੱਕ ਕਰਕੇ ਆਓ, ਵੱਡਾ ਛੋਟਾ ਤਾਂ ਨਹੀਂ ਕਿਸੇ ਕੋਲ। ਸਾਰੇ ਜਣੇ ਮੈਨੂੰ ਪੀਜ਼ੇ ਦੇ ਸਲਾਈਸ ਦਿਖਾਓ।
ਨਹੀਂ, ਠੀਕ ਹੈ ਮੀਨੂ ਜੀ, ਠੀਕ ਹੀ ਹੈ, ਇੱਕ ਦੂਜੇ ਦੇ ਨਾਲ ਸਹੀ ਨੇ ਸਹੀ।
ਹੁਣ ਜਿਹਨੇ ਚੱਕੇ, ਆਹ ਦੇਖੋ ਆਂਟੀ ਦਾ ਸਭ ਤੋਂ ਛੋਟਾ ਛੋਟਾ ਸਲਾਈਸ ਆ। ਇੱਕ ਇੱਕ ਕਹਿੰਦੇ ਹੁੰਦੇ ਬਾਈਟ ਆਂਟੀ ਨੂੰ ਐਕਸਟਰਾ ਦੇ ਦਿਓ।
ਥੋੜਾ ਪਿੱਛੇ ਹੋ ਜਾਓ, ਘੇਰਾ ਬਣਾ ਲਓ। ਸਾਰੇ ਸਾਰੇ ਆ ਜਾਓ, ਸਾਰਿਆਂ ਦੀ ਆ ਜਾਓ।
ਕਰਾ ਦਈਏ ਮੀਨੂ ਜੀ ਹੁਣ ਸ਼ੁਰੂ? ਪੀਜ਼ਾ ਠੰਡਾ ਹੋ ਜਾਣਾ ਉਹਨਾਂ ਦਾ।
ਚਲੋ ਠੀਕ ਆ ਜੀ, ਮੈਂ 3 ਬੋਲੂੰਗੀ, ਉਦੋਂ ਤੁਸੀਂ ਸਟਾਰਟ ਕਰਨਾ, ਠੀਕ ਆ? ਸੋ ਜਿਹਨੇ ਖਾ ਲਿਆ ਉਹ ਭੁੜਕ ਕੇ ਇੱਥੇ ਆ ਜਾਵੇ ਪਹਿਲਾਂ। 1, 2, 3, ਗੋ! ਲੈ ਭੁੜਕ ਕੇ ਪਿੱਛੇ ਚਲਵਾ।
ਖਾ ਲਿਆ।
ਨਹੀਂ ਹੋਣਾ ਚਾਹੀਦਾ, ਨਹੀਂ ਨਹੀਂ, ਮੂੰਹ 'ਚ ਨਹੀਂ ਹੋਣਾ ਚਾਹੀਦਾ। ਖਾ ਕੇ, ਪੂਰਾ ਖਾ ਕੇ।
ਫੋਲੋ ਕਰਨਾ।
ਮੂੰਹ ਖੋਲ ਕੇ ਦਿਖਾਉਣਾ ਮੈਨੂੰ। ਮੈਨੂੰ ਲੱਗਦਾ ਮੈਨੂੰ ਗੇਮ ਹੀ ਡਿਸਕੁਆਲੀਫਾਈ ਕਰਨੀ ਪੈਣੀ ਹੈ ਇਹ।
ਲਓ ਜੀ, ਬੀਬੀਆਂ ਫੁੱਲ ਇੰਜੋਏ ਕਰ ਰਹੀਆਂ ਬੈਠੇ ਆ। ਦੇਖੋ ਮੰਜੇ ਤੇ ਬੈਠੇ ਆ, ਮੰਜੇ ਤੇ ਬਿਲਕੁਲ ਪੰਜਾਬ ਦੀ ਝਲਕ ਦਿਖਾਈ ਦੇ ਰਹੀ ਆ, ਦੇਖੋ।
ਰਮਨ, ਹਰਮਨ, ਹਰਜੀਤ, ਨਹੀਂ, ਅਮਰਜੋਤ, ਚਰਨਜੀਤ, ਸੁਖਬੀਰ, ਕੁਲਜੀਤ। ਕਰੀ ਨਾ ਜਾਵੇ, ਭੰਗੜਾ ਪਾਉਂਦਿਆਂ ਦੀ ਸਿਫਤ ਕਰੀ ਨਾ ਜਾਵੇ।
ਸੋ ਸਾਰਿਆਂ ਨੂੰ ਰਿਕੁਐਸਟ ਆ ਪਲੀਜ਼, ਸੋ ਪਿੱਛੇ ਨਜ਼ਰ ਨਹੀਂ ਆ ਰਿਹਾ ਜਾਂ ਸਾਈਡਾਂ ਤੇ ਤੁਸੀਂ
ਤੇ ਦੁਆਬੇ ਵਾਲੇ, ਤੇ ਦੁਆਬੇ ਨੇ ਜੀ ਮੇਲਾ ਲੁੱਟ ਲਿਆ ਏ ਅੱਜ।
ਬੱਲੇ!
ਕੀ ਬਾਤ ਹੈ ਜੀ, ਮੈਂ ਕਹਿੰਦੀ ਨੱਚ।
ਦਿਨਾਂ ਦੀ ਮੈਨੂੰ ਮਿਲ ਚੁੱਕੀ ਆ, ਸੋ ਤੁਹਾਡਾ ਸਾਰਿਆਂ ਦਾ ਧੰਨਵਾਦ ਉਹਦੇ ਲਈ। ਸੋ ਅੱਜ ਮੈਂ ਤਾਂ ਇੰਜੋਏ ਕਰਦੀ ਪਈ ਹਾਂ ਕਿਉਂਕਿ ਤੁਸੀਂ ਸਾਰੇ ਆਏ ਹੋ ਤੇ ਮੈਂ ਬਹੁਤ ਖੁਸ਼।
ਸੁਣੋ, ਜਦੋਂ ਦੀ ਤੇਰੀ ਧੀ ਹੋ ਗਈ ਮੁਟਿਆਰ ਬਾਬਲਾ ਵੇ, ਤੂੰ ਕਿਉਂ ਸਮਝਦਾ ਮੈਨੂੰ ਸਿਰ ਤੇ ਭਾਰ ਬਾਬਲਾ ਵੇ? ਵੇ ਕਦੇ ਸੋਚੀਂ ਡੁੱਬਿਆ ਮੈਂ ਨਾ, ਕਦੇ ਸੋਚੀਂ ਡੁੱਬਿਆ ਮੈਂ ਨਾ ਸਕਦੀ ਵੇਖ ਬਾਬਲਾ ਵੇ। ਧੁਰੋਂ ਲਿਖਾ ਕੇ ਲਿਆਉਂਦੀਆਂ ਧੀਆਂ ਲੇਖ ਬਾਬਲਾ ਵੇ, ਧੁਰੋਂ ਲਿਖਾ ਕੇ ਲਿਆਉਂਦੀਆਂ ਧੀਆਂ ਲੇਖ ਬਾਬਲਾ ਵੇ। ਧੀ ਵਰਗਾ ਨਾ ਦਾਨ ਸਿਆਣੇ ਕਹਿੰਦੇ ਨੇ, ਪਰ ਤੈਨੂੰ ਕਾਹਦੇ ਫਿਕਰ ਵਿੱਚ ਬੜੇ ਰਹਿੰਦੇ ਨੇ। ਹਾਏ, ਤੈਨੂੰ ਕਾਹਦੇ ਫਿਕਰ ਵਿੱਚ ਬੜੇ ਰਹਿੰਦੇ ਨੇ। ਵੇਖੀਂ ਕਿਤੇ ਨਾ ਆ ਜਾਈਂ ਕਰਜ਼ੇ ਹੇਠ ਬਾਬਲਾ ਵੇ। ਧੁਰੋਂ ਲਿਖਾ ਕੇ ਲਿਆਉਂਦੀਆਂ ਧੀਆਂ ਲੇਖ ਬਾਬਲਾ ਵੇ, ਧੁਰੋਂ ਲਿਖਾ ਕੇ ਲਿਆਉਂਦੀਆਂ ਧੀਆਂ ਲੇਖ ਬਾਬਲਾ ਵੇ।
ਆਹ ਕੁੱਕੜੀਆਂ ਭੁੰਨਦੀਆਂ ਨੇ ਛੱਲੀਆਂ। ਖਾ ਵੇ ਕੁੱਕੜੀ ਖਾ, ਕੁੱਕੜੀ ਖਾ, ਕੁੱਕੜੀ। ਸ਼ਬਾਜੀ ਕੀ ਖਾਣ ਲੱਗਿਆ ਵੇ? ਖਾ ਵੇ।
ਮੈਨੂੰ ਸਿਰ ਤੇ ਭਾਰ ਬਾਬਲਾ ਵੇ, ਕਦੇ ਸੋਚੀਂ ਡੁੱਬਿਆ ਮੈਂ।
ਆਹ ਦੇਖੋ ਪੀਂਘਾਂ ਪਈਆਂ ਸਾਹਮਣੇ, ਬੀਬੀਆਂ ਪੀਂਘ ਝੂਟ ਰਹੀਆਂ। ਆ ਲਓ ਜੀ, ਕੈਨੇਡਾ ਦੇ ਖੇਤਾਂ ਦੇ ਵਿੱਚ ਚੱਲ ਰਿਹਾ ਇਹ ਪ੍ਰੋਗਰਾਮ ਤੀਆਂ ਦਾ। ਬਹੁਤ ਬੀਬੀਆਂ ਇਕੱਠੀਆਂ ਹੋਈਆਂ ਹੋਈਆਂ ਨੇ। ਆਹ ਦੇਖੋ ਸਾਹਮਣੇ ਪੀਂਘਾਂ ਝੂਟ ਰਹੀਆਂ ਨੇ।
ਹਾਂਜੀ, ਪਿੰਡ ਬਰੈਂਪਟਨ ਤੀਆਂ ਦਾ ਮੇਲਾ ਤੁਹਾਨੂੰ ਕਿਹੋ ਜਿਹਾ ਲੱਗਿਆ? ਲਾਈਕ ਕਰਿਓ, ਸਬਸਕ੍ਰਾਈਬ ਕਰਿਓ। ਤੇ ਬੀਬੀਆਂ ਨੇ ਫੁੱਲ ਇੰਜੋਏ ਕਰਿਆ ਮੰਜਿਆਂ ਤੇ ਬੈਠ ਕੇ, ਤੇ ਗਿੱਧਾ ਵੀ ਪਾਇਆ। ਗਿੱਧਾ ਦਿਖਾਵਾਂਗੀ ਤੁਹਾਨੂੰ ਮੈਂ ਅਗਲੇ ਪਾਰਟ ਵਿੱਚ। ਲਓ ਜੀ, ਮੇਲੇ ਦਾ ਕਰੋ ਇੰਜੋਏ।
ਲਓ ਜੀ, ਸਟਾਲ।